ਫਾਂਸੀ ਚਾਹੀਦੀ ਹੈ ਇਹਨਾਂ ਨੂੰ, ਪਿਓ ਪੁੱਤਰਾਂ ਦੋਨਾਂ ਨੂੰ। ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ। ਜਿਸ ਤਰ੍ਹਾਂ ਦੇ ਅੱਗੋਂ ਬਣ ਗਏ ਨੇ। ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫੇਰ ਸਾਨੂੰ ਠੰਡ ਪਏਗੀ। ਪਿਓ ਪੁੱਤਰਾਂ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਿਰਪਾਨਾਂ ਚਲਾਈਆਂ, ਮੁੰਡੇ ਦੇ ਟੋਟੇ ਕਰ ਦਿੱਤੇ। ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੁੱਕ ਦਿੱਤਾ ਵਾ। ਹੁਣ ਵੱਢ ਟੁੱਕ ਕੇ ਕੀ ਕਹਿੰਦੇ ਪਏ ਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ। ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦਵੋ।
ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਵਿਕਰਮ। ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਕਹੇ ਜਾਣ ਵਾਲੀ ਅੰਮ੍ਰਿਤਸਰ ਦੇ ਵਿੱਚ ਕੱਲ ਦੇਰ ਰਾਤ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰਦੀ ਹੈ, ਜੋ ਕਿ ਪੂਰੇ ਅੰਮ੍ਰਿਤਸਰ ਨੂੰ ਹੈਰਾਨ ਕਰ ਦਿੰਦੀ ਹੈ, ਕਿਉਂਕਿ ਇੱਕ ਗਵਾਂਢੀ ਦੇ ਵੱਲੋਂ ਹੀ ਆਪਣੇ ਗਵਾਂਢੀ ਨੂੰ ਘਰ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਬੁਲਾਉਣ ਤੋਂ ਬਾਅਦ ਉਸਦੇ ਟੋਟੇ-ਟੋਟੇ ਕਰ ਦਿੱਤੇ ਜਾਂਦੇ ਨੇ। ਤੇ ਉਸੇ ਪਰਿਵਾਰ ਦੇ ਨਾਲ ਬੈਠੇ ਆ ਜਿਨ੍ਹਾਂ ਦੇ ਪੁੱਤ ਦਾ ਕਤਲ ਹੋਇਆ, ਉਹਨਾਂ ਦੇ ਬ੍ਰਦਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਫੈਮਿਲੀ ਸਾਡੇ ਨਾਲ ਜੁੜੀ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਘਟਨਾ ਵਾਪਰੀ, ਕੀ ਐਸਾ ਹੋਇਆ ਕਿ ਕਹਿੰਦੇ ਨੇ ਕਿ ਗਵਾਂਢੀ ਤੇ ਸਭ ਤੋਂ ਪਹਿਲੇ ਖੜੇ ਹੁੰਦੇ ਨੇ, ਰਿਸ਼ਤੇਦਾਰਾਂ ਤੋਂ ਪਹਿਲੇ ਖੜੇ ਹੁੰਦੇ ਨੇ, ਇੱਥੇ ਦਾ ਗਵਾਂਢੀ ਨੇ ਹੀ ਗਵਾਂਢੀ ਦਾ ਕਤਲ ਕਰਤਾ?
ਇਹ ਜਿਹੜਾ ਮੁੰਡਾ ਵਿੱਕੀ ਆ, ਇਹ ਇਹਨਾਂ ਦੇ ਨਾਲ 3 ਦਿਨ 4 ਦਿਨ ਪਹਿਲਾਂ ਵੈਸ਼ਨੋ ਦੇਵੀ ਇਹ ਇਕੱਠੇ, ਇਹ ਫੈਮਿਲੀ ਤੇ ਮੁੰਡਾ ਜਿਹੜਾ ਮੁੰਡਾ ਕਤਲ ਕੀਤਾ ਵਿੱਕੀ, ਇਹ ਇਕੱਠੇ ਵੈਸ਼ਨੋ ਦੇਵੀ ਗਏ ਨੇ। ਵੈਸ਼ਨੋ ਦੇਵੀ ਹੋ ਗਏ, ਪਰਸੋਂ ਇਹ ਮੱਥਾ ਟੇਕ ਕੇ 8:30 ਵਜੇ ਰਾਤੀ ਅੰਮ੍ਰਿਤਸਰ ਵਾਪਸ ਆ ਗਏ ਨੇ। ਵਾਪਸ ਆਉਣ ਤੋਂ ਬਾਅਦ ਇਹ ਵਿੱਕੀ ਜਿਹੜਾ ਵਾ ਖਜ਼ਾਨੇ ਗੇਟ ਆਪਣੇ ਉੱਥੇ ਘਰ ਚਲੇ ਗਿਆ ਆਪਣੀ ਫੈਮਿਲੀ ਕੋਲ, ਤੇ ਇੱਥੇ ਮੁੜ ਕੇ ਸਵੇਰੇ ਇਹਨੂੰ ਫੋਨ ਕਰਕੇ ਇਹ ਜਿਹੜੇ ਦੋਸ਼ੀ ਨੇ ਜਿਹਨਾਂ ਕਤਲ ਕੀਤਾ ਵਾ, ਇਹਨਾਂ ਬੁਲਾਇਆ ਵਾ ਕਿ ਵਿੱਕੀ ਸਾਡੇ ਘਰ ਆ। ਵਿੱਕੀ ਇਹਨਾਂ ਦੇ ਫੋਨ ਕਰਨ ਦੇ ਮੁਤਾਬਕ ਇਹਨਾਂ ਕੋਲ ਆਉਂਦਾ ਵਾ, ਜਾ ਕੇ ਸਾਡੇ ਗਵਾਂਢੀ ਲਾਗੇ ਬਾਬਾ ਜੀ ਆ, ਉਹਨਾਂ ਨੇ ਕਿਹਾ ਵੀ ਵਿੱਕੀ ਦੋ ਮਿੰਟ ਆ ਜਾ, ਬੈਠ ਜਾ। ਕਹਿੰਦਾ ਯਾਰ ਇਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਇਹਦੇ ਉੱਪਰ ਗੱਲ ਸੁਣਾ ਵਾ। ਇਹ ਗੱਲ ਸੁਣਨ ਚਲੇ ਗਿਆ। ਅੰਦਰ ਜਾ ਕੇ ਇਹਨਾਂ ਦੀ ਕੀ ਕੋਈ ਗੱਲ ਹੋਈ ਆ, ਕੀ ਕੋਈ ਰੰਜਿਸ਼ ਆ, ਕੀ ਕੋਈ ਕਿਸੇ ਗੱਲ ਦਾ ਕੋਈ ਆਪਣਾ ਹੈ, ਸਾਨੂੰ ਇਸ ਗੱਲ ਦਾ ਕੋਈ ਇਲਮ ਨਹੀਂ। ਇਹਨਾਂ ਨੇ ਉਸ ਮੁੰਡੇ ਨੂੰ ਅੰਦਰ ਆਪਣੇ ਘਰ ਬੁਲਾ ਕੇ ਇੱਕ ਕਿਰਪਾਨ ਦੇ ਨਾਲ, ਡੰਬਲ ਦੇ ਨਾਲ ਤੇ ਇੱਕ ਕੈਂਚੀ, ਜਿਹੜੇ ਹਥਿਆਰ ਵੈਪਨ ਜਿਹੜੇ ਮਿਲੇ ਨੇ, ਪੁਲਿਸ ਨੂੰ ਬਰਾਮਦ ਹੋਏ ਨੇ, ਉਹਦੇ ਨਾਲ ਇਹਦਾ ਕਤਲ ਕਰਤਾ। ਔਰ ਇਹਨਾਂ ਨੇ ਬਹੁਤ ਹੀ ਮਾੜੀ ਘਟਨਾ, ਮੰਦਭਾਗੀ ਘਟਨਾ ਜਿਹੜੀ ਇਹਨਾਂ ਨੇ ਕੀਤੀ ਆ। ਇਹਨਾਂ ਨੂੰ ਮਾਸਾ ਲਿਹਾਜ਼ ਨਹੀਂ ਆਇਆ ਵੀ ਆਂਢ ਗੁਆਂਢ ਜਿਹੜੇ ਆ, ਜੇ ਕੋਈ ਤੁਹਾਨੂੰ ਪ੍ਰੋਬਲਮ ਆ, ਤੁਸੀਂ ਮੁਹੱਲੇ 'ਚ ਗੱਲ ਕਰੋ, ਸਾਡੇ ਅਸੀਂ ਪਰਿਵਾਰ ਵਾਲੇ ਜੀ ਸਾਡੇ ਨਾਲ ਗੱਲ ਕਰੋ। ਪਰ ਇਹਨਾਂ ਨੇ ਉਹਦਾ ਕਤਲ ਹੀ ਕਰ ਦਿੱਤਾ। ਤੇ ਖੁਦ ਆਪ ਹੀ ਇਹਨਾਂ ਨੂੰ ਬਈ ਕਿੰਨੇ ਅਖਤਿਆਰ ਦੇ ਦਿੱਤੇ ਆ ਵੀ ਬੰਦਾ ਜਿਹੜਾ ਇਹਨਾਂ ਸਮਝ ਲਿਆ ਵੀ ਜਿੱਦਾਂ ਕੋਈ ਸਬਜ਼ੀ ਆ, ਗਾਜਰ ਮੂਲੀ ਆ।
ਇੱਕ ਮੇਰਾ ਸਵਾਲ ਹੈ, ਜਦ ਵੈਸ਼ਨੋ ਦੇਵੀ ਗਏ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਗਏ ਨੇ ਜਾਂ ਮਹੱਲੇ ਦੇ ਵਿੱਚੋਂ ਹੋਰ ਵੀ ਲੋਕ ਗਏ ਨੇ ਨਾਲ?
ਨਹੀਂ, ਇਹ ਉਸ ਮੁੰਡੇ ਨੂੰ ਨਾਲ ਲੈ ਕੇ ਗਏ ਨੇ।
ਅੱਛਾ।
ਇਹਨਾਂ ਨੇ ਉਹਨੂੰ ਫੋਨ ਕਰਕੇ, ਕਿਉਂ ਇਹਨਾਂ ਵੱਲ ਕਾਫੀ ਦੇਰ ਤੋਂ ਇਹਨਾਂ ਵੱਲ ਆਉਣ ਜਾਣ ਸੀ ਇਸ ਮੁੰਡੇ ਦਾ, ਇਹਦਾ ਉਹਦਾ ਪਿਆਰ ਸੀ ਆਪਸ ਵਿੱਚ। ਹੁਣ ਰੱਬ ਜਾਣੇ, ਮਹੱਲਾ ਤੇ ਇਹੋ ਸਮਝਦਾ ਵਾ ਵੀ ਸਾਰਿਆਂ ਦਾ ਮੁੰਡੇ ਦਾ ਮੇਲ ਮਿਲਾਪ ਚੰਗਾ ਵਾ ਤੇ ਮੁੰਡਾ ਸਾਰਿਆਂ ਦੀ ਮਤਲਬ ਜਿਹੜੀ ਹੈ ਸੇਵਾ ਭਾਵਨਾ ਮਤਲਬ ਆਪਣੇ ਚੱਲਦਾ, ਕਿਤੇ ਕੋਈ ਦੁੱਖ ਸੁੱਖ ਦਾ ਹੁੰਦਾ ਸੀ।
ਅੱਜ ਤੱਕ ਕਦੀ ਉਹਦੀ ਲੜਾਈ ਹੋਈ ਸੀ ਕਦੀ ਕਿਸੇ ਦੇ ਨਾਲ?
ਮਹੱਲੇ ਵਿੱਚ ਨਹੀਂ ਲੜਦਾ, ਉਹ ਲੋਕਾਂ ਦੇ ਕੰਮ ਕਰਦਾ ਸੀ। ਉਹ ਤੇ ਹਾਸੇ ਮਜ਼ਾਕ ਮੂਡ ਵਾਲਾ ਬੰਦਾ ਸੀ, ਹਾਸੇ ਮਜ਼ਾਕ ਵਾਲਾ, ਲੜਾਈ ਵਾਲੇ ਪਾਸੇ ਨਹੀਂ ਸੀ ਆਉਂਦਾ ਉਹ। ਨਾ ਉਹ ਕੋਈ ਸ਼ਰਾਬ ਪੀਂਦਾ ਸੀ, ਨਾ ਉਹ ਕੋਈ ਨਸ਼ਾ ਕਰਦਾ ਸੀ। ਬਸ ਇਹ ਸਾਰਾ ਮਹੱਲਾ ਤੁਹਾਨੂੰ ਇਸ ਗੱਲ ਦੀ ਗਵਾਹੀ ਦੇ ਦੇਗਾ।
ਬਿਲਕੁਲ। ਸੋ ਸਾਡੇ ਨਾਲ ਉਸ ਲੜਕੇ ਦੇ ਸਿਸਟਰ ਵੀ, ਉਹਨਾਂ ਦੀ ਭੈਣ ਵੀ ਜੁੜੀ ਆ। ਬਿਲਕੁਲ ਉਹਨਾਂ ਦੀ ਕਹਿ ਸਕਦੇ ਆ ਥੋੜੇ ਹੀ ਦਿਨਾਂ ਦੇ ਵਿੱਚ ਰੱਖੜੀ ਆ ਰਹੀ ਆ। ਸੋਚੋ, ਰੱਖੜੀ ਤੋਂ ਕੁਝ ਦਿਨ ਪਹਿਲਾਂ ਹੀ ਭੈਣ ਦੇ ਕੋਲੋਂ ਉਸ ਦਾ ਭਰਾ ਖੋਹ ਲਿੱਤਾ ਜਾਵੇ। ਮੈਡਮ, ਕੀ ਕਹਿਣਾ ਚਾਹੋਗੇ ਆ ਜਿਹੜੀ ਕਦੀ ਸੋਚਿਆ ਸੀ ਕਿ ਰੱਖੜੀ ਤੋਂ ਠੀਕ ਪਹਿਲੇ ਇਹ ਘਟਨਾ ਵਾਪਰ ਜਾਏਗੀ ਭਰਾ ਦੇ ਨਾਲ?
ਮੈਨੂੰ ਤੇ ਵੀਰੇ ਇਨਸਾਫ ਚਾਹੀਦਾ, ਇਹਨਾਂ ਦਰਿੰਦਿਆਂ ਨੂੰ ਫਾਂਸੀ ਚਾਹੀਦੀ, ਇਨਸਾਫ ਚਾਹੀਦਾ ਜਿਨ੍ਹਾਂ ਨੇ ਮੇਰਾ ਵੀਰ ਮਾਰਤਾ। ਆਪ ਹੀ ਘਰੇ ਫੋਨ ਕਰਕੇ ਪਹਿਲਾਂ ਉਹਨੂੰ ਬੁਲਾ ਲਿਆ, ਇਕੱਠੇ ਵੈਸ਼ਨੋ ਦੇਵੀ ਘੁੰਮਣ ਗਏ ਪਹਿਲਾਂ। ਜੇ ਕੋਈ ਹੈਗੀ ਸੀ ਗੱਲਬਾਤ ਤੇ ਸਾਡੇ ਨਾਲ ਆ ਕੇ ਕਰਦੇ ਇੱਕ ਵਾਰੀ ਕਿ ਤੁਹਾਡੇ ਵਿੱਕੀ ਨੇ ਸਾਡੇ ਨਾਲ ਇੱਦਾਂ ਕੀਤਾ। ਪਹਿਲੀ ਗੱਲ ਤਾਂ ਬੱਚਾ ਉਹ ਸਮਾਜ ਸੇਵਾ ਸੀ, ਪੂਰੀ ਗਲੀ ਉਹਦੀ ਗਵਾਹੀ ਦੇਣ ਵਾਲਾ ਸੀ। ਵਿੱਕੀ ਕਿਸੇ ਦਾ ਦਿਲ ਨਹੀਂ ਦੁਖਾਉਣ ਵਾਲਾ ਸੀ। ਵਿੱਕੀ ਹਰ ਕਿਸੇ ਦੇ ਦੁੱਖ ਸੁੱਖ ਦਾ ਭਾਈਵਾਲ ਸੀ। ਕਿਤੇ ਉਹਨੂੰ ਲੋੜ ਪੈਣੀ, ਉਹਨੂੰ ਭੱਜ ਕੇ ਬੁਲਾਉਣਾ। ਜੇ ਤੁਹਾਡੇ ਲੋੜ ਦੇ ਉੱਤੇ ਕੰਮ ਆ ਸਕਦਾ ਸੀ, ਜੇ ਮੰਨ ਲਓ ਕੋਈ 19 21 ਹੋ ਵੀ ਜਾਂਦੀ ਸੀ ਬੱਚੇ ਦੇ ਕੋਲੋਂ, ਆ ਕੇ ਗੱਲ ਕਰਦੇ, ਮੇਰੇ ਵੱਡਿਆਂ ਨਾਲ ਕਰਦੇ, ਕੋਈ ਮੁਹੱਲੇ 'ਚ ਰੌਲਾ ਪਾਉਂਦੇ ਜੀ ਵਿੱਕੀ ਨੇ ਇੰਝ ਕੀਤਾ। ਬੱਚੇ ਨੂੰ ਮਾਰਨ ਦਾ ਕਿਹਨਾਂ ਨੇ ਇਹਨਾਂ ਨੂੰ ਹੱਕ ਦਿੱਤਾ, ਦੱਸੋ ਪਹਿਲਾਂ? ਇਹਨੂੰ ਜਾਨੋਂ ਹੀ ਮਾਰ ਦਿੱਤਾ ਗਿਆ ਬੱਚੇ ਸਾਡੇ ਨੂੰ।
ਤੁਸੀਂ ਆਪਣੇ ਬ੍ਰਦਰ ਨੂੰ ਜਦ ਦੇਖਿਆ, ਕੀ ਆਇਆ ਤੁਹਾਡੇ ਮਨ ਦੇ ਵਿੱਚ ਉਸ ਸਮੇਂ?
ਮੇਰੇ ਮਨ ਦੇ ਵਿੱਚ ਤਾਂ ਹੀ ਆਇਆ ਕਿ ਮੇਰੇ ਬ੍ਰਦਰ ਨੂੰ ਬੜੀ ਸਾਜ਼ਿਸ਼ ਨਾਲ ਰਚ ਕੇ ਤਾਂ ਉਹਦੇ 'ਤੇ ਬਹੁਤ ਇਹਨਾਂ ਹਥਿਆਰ ਕੀਤੇ, ਕਿਉਂਕਿ ਇਕੱਲਾ ਬੰਦਾ ਨਹੀਂ ਸੀਗਾ ਉਹਨੂੰ ਫੜਨ ਵਾਲਾ। ਮੇਰਾ ਵੀਰ ਸ਼ੇਰ ਸੀਗਾ। ਇਹ ਰਲ ਕੇ ਰੰਜਿਸ਼ ਕੀਤੀ ਹੈ। ਇਹ ਸਾਰੇ ਪਰਿਵਾਰ ਨੇ, ਤਿੰਨ ਚਾਰ ਪਰਿਵਾਰ ਦੇ ਹੈਗੇ ਮੈਂਬਰ, ਇਹਨੂੰ ਘੇਰ ਕੇ ਮਾਰਿਆ ਵਾ। ਉਹਨੇ ਬੜੀ ਮੇਰੇ ਖਿਆਲ ਨਾਲ ਕੋਸ਼ਿਸ਼ ਕੀਤੀ ਵਿਚਾਰੇ ਨੇ ਆਪਣੀ ਜਾਨ ਛਡਾਉਣ ਦੀ, ਪਰ ਇਹਨਾਂ ਦਰਿੰਦਿਆਂ ਨੇ ਇਹਨੂੰ ਛੱਡਿਆ ਨਹੀਂ, ਤੜਪਾ ਤੜਪਾ ਕੇ ਮਾਰਿਆ ਮੇਰੇ ਵੀਰ ਨੂੰ।
ਤੁਸੀਂ ਕੀ ਕਹਿਣਾ ਚਾਹੋਗੇ ਮੈਡਮ, ਤੁਹਾਡੇ ਕੀ ਲੱਗਦੇ ਸੀ ਰਿਸ਼ਤੇ ਦੇ ਵਿੱਚ ਸੰਨੀ ਜੀ?
ਮੇਰੇ ਤਾਇਆ ਜੀ ਦਾ ਬੇਟਾ ਸੀ, ਮੈਂ ਉਹਨਾਂ ਦੇ ਚਾਚਾ ਜੀ ਦੀ ਬੇਟੀ ਸੀ। ਜਦੋਂ ਉਹਨਾਂ ਨੂੰ ਮਾਰਿਆ ਸੀ, ਮੈਂ ਐਕਚੁਅਲੀ ਆਫਿਸ ਸੀ ਤੇ ਮੈਨੂੰ ਕਾਲ ਆਇਆ ਕਿ ਇੱਦਾਂ ਇੱਦਾਂ ਤੇਰੇ ਬ੍ਰਦਰ ਨਾਲ ਵਾਰਦਾਤ ਹੋਈ, ਤੇ ਮੈਂ ਉਸੇ ਵਕਤ ਆਈ। ਆ ਕੇ ਦੇਖਿਆ ਤਾਂ ਪੁਲਿਸ ਮੁਲਾਜ਼ਮ ਸਾਰੇ ਆਏ ਸੀ। ਸਾਨੂੰ ਨਹੀਂ ਦੇਖ ਰਹੇ ਸੀ ਸਾਡੇ ਬ੍ਰਦਰ ਨੂੰ। ਅਸੀਂ ਕਿਹਾ ਸਾਨੂੰ ਇੱਕ ਵਾਰੀ ਦੇਖ ਲੈਣ ਦਿਓ। ਅਸੀਂ ਕਿਸੇ ਗੁਆਂਢ ਦੇ ਕੋਠੋਂ ਚੜ੍ਹ ਕੇ ਔਰ ਇੱਕ ਕੋਠਾ ਹੋਰ ਟੱਪ ਕੇ ਦੂਰੋਂ ਕਿੰਨੀ ਉਚਾਈ ਤੋਂ ਦੇਖਿਆ, ਸਾਡਾ ਬ੍ਰਦਰ ਲੇਟਿਆ ਹੋਇਆ ਸੀ ਇੱਕਦਮ, ਔਰ ਜੋ ਕਾਤਿਲ ਸੀ ਉਹ ਉਹਨਾਂ ਦੇ ਪਾਸ ਹੀ ਬੈਠਾ ਸੀ ਇੰਝ ਕਰਕੇ ਕੁਰਸੀ 'ਤੇ ਚੜ੍ਹ ਕੇ।
ਦੈਟਸ ਮੀਨ ਕਿ ਸਾਜ਼ਿਸ਼ ਸੀ, ਤਿੰਨ ਚਾਰ ਬੰਦੇ ਸੀ, ਚਾਰ ਜਾਣੇ ਹੈਗੇ ਸੀ ਵੀ ਮਾਂ, ਬੇਟੀ, ਉਹਦਾ ਭਰਾ ਤੇ ਉਹਦਾ ਪਤੀ, ਠੀਕ ਹੈ। ਪਹਿਲਾਂ ਤੇ ਜਦੋਂ ਉਹਨਾਂ ਨੇ ਮਾਰ ਦਿੱਤਾ ਸਾਡੇ ਵੀਰ ਜੀ ਨੂੰ ਤੇ ਬ੍ਰਦਰ ਨੂੰ ਭੇਜਿਆ ਔਰ ਕੈਮਰੇ ਦੇ ਵਿੱਚ ਆਇਆ ਲੜਕਾ 18 ਸਾਲ ਦਾ, ਭਾਵਿਕ ਖੰਨਾ ਉਹਦਾ ਨਾਮ ਹੈ, ਔਰ ਕੱਪੜੇ ਉਹਦੇ ਜਿਹੜੇ ਖੂਨ ਦੇ ਸੀ, ਔਰ ਮਾਰ ਮਾਰ ਸੁੱਟ ਕੇ ਕੱਪੜੇ ਚੇਂਜ ਕਰਕੇ ਕਿੱਟ ਪਾ ਕੇ ਘਰੋਂ ਗਿਆ। ਜਿਹੜੇ ਖੂਨ ਨਾਲ ਕੱਪੜੇ ਲਿਬੜੇ ਸੀ, ਉਹ ਪਿਛਲੇ ਪਾਸੇ ਕੋਠੇ ਤੋਂ ਪਲਾਟ ਤੇ ਸੁੱਟ ਦਿੱਤੇ। ਉਹ ਪੁਲਿਸ ਮੁਲਾਜ਼ਮਾਂ ਨੇ ਸਾਰੀ ਇਨਵੈਸਟੀਗੇਸ਼ਨਸ ਕੀਤੀ, ਉਹ ਲੈ ਕੇ ਗਏ ਹੈ। ਪਰ ਕੈਮਰੇ ਦੇ ਵਿੱਚ ਵੀ ਹੈ, ਉਸ ਤੋਂ 4 4.5 ਮਿੰਟ ਦਾ ਫਰਕ ਪਿਆ। ਉਹਦੀ ਮਦਰ, ਉਹਦੀ ਬੇਟੀ ਬਾਹਰ, ਮੇਰੇ ਤਾਇਆ ਜੀ ਹੈਗੇ ਆ ਸਾਹਮਣੇ ਹੀ, ਉਹ ਬਾਹਰ ਗਲੀ 'ਚ ਬੈਠੇ ਸੀ। ਜਾਂਦੇ ਜਾਂਦੇ ਉਹਨਾਂ ਨੂੰ ਕਹਿੰਦੇ ਕਿ ਅਸੀਂ ਤੁਹਾਡੇ ਵਿੱਕੀ ਦਾ ਵੱਢ ਦਿੱਤਾ। ਉਹਨਾਂ ਨੂੰ ਨਹੀਂ ਪਤਾ ਲੱਗਿਆ, ਉਹ ਥੋੜਾ ਥਥਲਾ ਕੇ ਬੋਲਦੀ ਉਹਦੀ ਵਾਈਫ।
ਸ਼ਰੇਆਮ ਕਹਿ ਕੇ ਗਏ, ਪੂਰੇ ਮਹੱਲੇ ਦੇ ਵਿੱਚ ਬੋਲੇ ਨੇ।
ਸ਼ਰੇਆਮ ਕਹਿ ਕੇ ਗਏ। ਔਰ ਉਹਦੀ ਬੇਟੀ ਕਹਿੰਦੀ, ਚਲੋ ਚਲੋ, ਇੱਥੇ ਤੁਸੀਂ ਕੀ ਤਮਾਸ਼ਾ ਲਾਇਆ? ਫਿਰ ਮੇਰੇ ਤਾਇਆ ਜੀ ਨੇ 10 ਕਦਮ ਅੱਗੇ ਚਲ ਗਏ, ਉਹ ਵਾਪਸ ਗਏ ਉਹਨਾਂ ਦੇ ਮਗਰ, ਤੁਸੀਂ ਵਾਪਸ ਆਓ, ਕੀ ਕਹਿ ਕੇ ਗਏ? ਉਹ ਆਈ ਹੈ, ਕਹਿੰਦੇ ਕਿ ਅਸੀਂ ਮੇਰੇ ਘਰ ਵਾਲੇ ਨੇ ਤੁਹਾਡੀ ਵਿੱਕੀ ਨੂੰ ਮਾਰ ਦਿੱਤਾ, ਹੁਣ ਮਾਰ ਦਿੱਤਾ। ਅਸੀਂ ਸੋਚਿਆ ਕਿ ਲੜਾਈ ਝਗੜਾ ਹੈ ਕਿ ਚਪੇੜਾ ਚਪੂੜਾ ਮੁੱਕੀ ਤੁੱਕੀ ਮਾਰੀ ਹੋਣੀ। ਉਹ ਮੇਰੇ ਤਾਇਆ ਜੀ ਇਸ ਭੁਲੇਖੇ 'ਚ ਰਹੇ ਔਰ ਆਪ ਹੀ ਜਾ ਕੇ ਉੱਥੇ ਪੁਲਿਸ ਥਾਣੇ 'ਚ ਜਾ ਕੇ ਕੰਪਲੇਂਟ ਕੀਤੀ ਕਿ ਸਾਡੇ ਇਹਨਾਂ ਦੇ ਬੇਟੇ ਨੇ ਸਾਡਾ ਉਲਟ ਕਰ ਦਿੱਤਾ, ਠੀਕ ਹੈ। ਪਰ ਸਾਨੂੰ ਪਤਾ ਸੀ ਸਾਡਾ ਵੀਰਾ ਇੱਦਾਂ ਦਾ ਨਹੀਂ ਹੈਗਾ ਇਹ। ਸਾਨੂੰ ਇਨਸਾਫ ਚਾਹੀਦਾ, ਇਹਨਾਂ ਪਿਓ ਪੁੱਤ ਮਾਂ ਧੀ ਨੂੰ ਚਾਹੀਦਾ। ਜਦੋਂ ਚਾਰਾਂ ਨੇ ਮਿਲ ਕੇ, ਹਾਂਜੀ,
ਚਾਰਾਂ ਨੇ ਮਿਲ ਕੇ, khabran ਆ ਰਹੀਆਂ ਸੀ ਕਿ ਤਲਵਾਰਾਂ ਦੇ ਨਾਲ ਵੱਢਿਆ ਵਾ।
ਜਦੋਂ ਮਾਰ ਰਹੇ ਸੀ ਉਦੋਂ ਤੁਸੀਂ ਵੇਖ ਹੀ ਰਹੇ ਸੀ, 6 ਜਾਣੇ ਘਰ ਸੀ, ਉਹਦਾ ਦਾਦਾ ਦਾਦੀ, ਠੀਕ ਹੈ। ਜਦੋਂ ਉਹਦੀ ਮਾਂ ਬੇਟੀ ਉਹਨੂੰ ਮਾਰ ਰਹੇ ਸੀ ਪਿਓ ਪੁੱਤ, ਤਾਂ ਮਾਂ ਬੇਟੀ ਚਲਾ ਕੇ ਬਾਹਰ ਆ ਕੇ ਕਹਿੰਦੇ ਕਿ ਛੁਡਾ ਦਿਓ ਆ ਕੇ, ਮੇਰਾ ਪਤੀ ਮਾਰ ਰਿਹਾ, ਪਲੀਜ਼ ਬਚਾ ਲਓ। ਕਹਿ ਸਕਦੇ ਸੀ ਨਾ। ਮਾਰਨ ਤੋਂ ਬਾਅਦ ਤੁਸੀਂ ਰੌਲਾ ਪਾਇਆ, ਪਹਿਲਾਂ ਤੁਸੀਂ ਕਿੱਥੇ ਸੀ? ਪਹਿਲਾਂ ਰੌਲਾ ਕਿਉਂ ਨਹੀਂ ਪਾਇਆ? ਇਸ ਗੱਲ ਦਾ ਕੋਈ ਜਵਾਬ ਦੇਵੇ। ਇਨਸਾਫ ਮਿਲੇ ਸਾਨੂੰ, ਇਹੀ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ। ਔਰ ਉਸ ਬੰਦੇ ਨੂੰ ਫਾਂਸੀ ਹੋਵੇ ਜਾਂ ਉਮਰ ਕੈਦ ਦੀ ਸਜ਼ਾ ਹੋਵੇ, ਦੋਵਾਂ ਪਿਓ ਪੁੱਤਾਂ ਚਾਰਾਂ ਨੂੰ। ਪਹਿਲੀ ਗੱਲ ਤੇ ਚਾਰਾਂ ਨੂੰ, ਚਾਰੇ ਮਿਲੇ ਸੀ।
ਸੋ ਇਹ ਪਰਿਵਾਰ ਹੈ ਜੋ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਰਿਵਾਰ ਦਾ ਕਹਿਣਾ ਹੈ ਕਿ ਸ਼ਰੇਆਮ ਮਹੱਲੇ ਦੇ ਵਿੱਚ ਆ ਕੇ ਇਹ ਗੱਲਾਂ ਵੀ ਕੀਤੀਆਂ ਗਈਆਂ ਨੇ ਕਿ ਅਸੀਂ ਮੇਰੇ ਘਰ ਵਾਲੇ ਨੇ ਤੁਹਾਡੇ ਵਿੱਕੀ ਨੂੰ ਮਾਰ ਦਿੱਤਾ। ਸਾਡੇ ਨਾਲ ਵਿੱਕੀ ਜੀ ਦੇ ਬ੍ਰਦਰ ਵੀ ਜੁੜੇ ਨੇ, ਉਹਨਾਂ ਦੇ ਨਾਲ ਵੀ। ਕੀ ਕਦੀ ਸੋਚਿਆ ਸੀ ਕਿ ਸਕਾ ਭਰਾ ਕਹਿੰਦੇ ਨੇ ਕਿ ਦੋਸਤ ਹੁੰਦਾ ਇੱਕ, ਕਦੀ ਤੁਹਾਡੇ ਨਾਲ ਵਿੱਕੀ ਨੇ ਗੱਲ ਕੀਤੀ ਹੋਵੇ ਕਿ ਮੇਰੇ ਐਦਾਂ ਰੌਲਾ ਚੱਲ ਰਿਹਾ, ਕਿਉਂਕਿ ਐਦਾਂ ਤੇ ਪੂਰਾ ਪਲਾਨ ਕਰਕੇ ਮਾਰਿਆ ਗਿਆ?
ਪੂਰਾ ਸਰ ਪਲਾਨ ਕਰਕੇ ਹੀ ਇਹਨਾਂ ਨੇ ਮਾਰਿਆ। ਸਰ, ਇਹਨਾਂ ਪੂਰੇ ਪਰਿਵਾਰ ਨੇ ਪਹਿਲਾਂ ਉਹਨੂੰ ਕਾਲ ਕੀਤੀ ਹੈ। ਕਾਲ ਕਰਕੇ ਇਹਨੂੰ ਬੁਲਾਇਆ ਗਿਆ ਸੀ। ਸਾਡੇ ਨਜ਼ਦੀਕੀ ਬਾਬਾ ਜੀ ਆ, ਉਹਨਾਂ ਦੀ ਗੱਡੀ ਦੇ ਵਿੱਚ ਉਹ ਬੈਠ ਕੇ ਉਹਨਾਂ ਦੀ ਗੱਡੀ ਚਲਾ ਕੇ ਉਹ ਘਰ ਆ ਰਿਹਾ ਸੀ। ਉਹ ਉਹਦੇ ਗੱਡੀ ਦੇ ਵਿੱਚ ਹੀ ਉਹਨਾਂ ਦਾ ਫੋਨ ਆ ਰਿਹਾ ਸੀ। ਉਹਨਾਂ ਨੇ ਫੋਨ ਕਰਕੇ ਕਿਹਾ ਸੀ ਕਿ ਵਿੱਕੀ ਨੂੰ ਇੱਥੇ ਆ, ਤੇਰੇ ਨਾਲ ਕੰਮ ਸਾਡੇ ਨੂੰ। ਇਹ ਕਹਿੰਦਾ ਸੀ ਕਿ ਮੈਂ ਆ ਰਿਹਾ ਵਾਂ। ਉਹਨਾਂ ਨੇ ਬਾਰ-ਬਾਰ ਉਹਨੂੰ ਕਾਲ ਕਰਕੇ ਉੱਥੇ ਸੱਦਿਆ।
ਸੱਦ ਕੇ ਇਹਨਾਂ ਨੇ ਬਾਅਦ ਚੋਂ ਉਹਦਾ ਫੋਨ ਜਿਹੜਾ ਸੀ, ਇਹਦਾ ਫੋਨ ਵੀ ਤੋੜ ਦਿੱਤਾ, ਫੋਨ ਦੇ ਵਿੱਚ ਕੀ ਕੁਝ ਬਰਾਮਦ ਨਾ ਹੋਵੇ। ਠੀਕ ਹੈ ਜੀ। ਅਸੀਂ ਤੇ ਪੁਲਿਸ ਵਾਲਿਆਂ ਨੂੰ ਇੰਨੀ ਗੱਲ ਵੀ ਕਹੀ ਸੀ ਕਿ ਉਹਦਾ ਫੋਨ ਦੇ ਵਿੱਚੋਂ ਆਪਣਾ ਸਾਰੀ ਲੋਕੇਸ਼ਨ ਕੱਢੋ ਕਿ ਇਹਨਾਂ ਦਾ ਫੋਨ ਦੇਖੋ ਕਿੰਨੀ ਵਾਰ ਆਇਆ ਵਾ। ਰਾਤ ਨੂੰ 1 ਵਜੇ ਫੋਨ ਕਰਦੇ ਸੀ, 1 ਵਜੇ ਬੁਲਾ ਲੈਂਦੇ ਸੀ ਉਹਨੂੰ, ਕਦੀ 2 ਵਜੇ ਬੁਲਾ ਲੈਂਦੇ ਸੀ। ਉਹ ਰਾਤ ਨੂੰ ਭੱਜਾ ਇਹਨਾਂ ਵੱਲ ਆਉਂਦਾ ਸੀ, ਪਰ ਇਹਨਾਂ ਦਾ ਮਤਲਬ ਇਹਨਾਂ ਦੀ ਸੇਵਾ ਕਰਨ ਵਾਸਤੇ ਹੈਲਪ ਕਰਦਾ ਸੀ ਤੇ ਉਹਨਾਂ ਨੇ ਕਿ ਇਹ ਨਹੀਂ ਸੋਚਿਆ ਕਿ ਮੈਂ ਸਾਡੀ ਹੈਲਪ ਕਰ ਰਿਹਾ ਵਾ।
ਹੈਲਪ ਕਰਦਾ।
ਠੀਕ ਹੈ ਜੀ। ਉਹਨਾਂ ਨੇ ਬੇਰਹਿਮੀ ਦੇ ਨਾਲ ਮੇਰੇ ਬ੍ਰਦਰ ਦੇ ਉੱਤੇ ਉਹਨਾਂ ਨੇ ਹਮਲਾ ਕਰ ਦਿੱਤਾ। ਇਹਨਾਂ ਨੇ ਨਸ਼ੀਲੀ ਚੀਜ਼ ਕੋਈ ਇਹਨੂੰ ਗਏ ਨੂੰ ਪਿਲਾ ਕੇ ਫਿਰ ਹਮਲਾ ਕੀਤਾ ਸੀ, ਉੱਦਾਂ ਇਹਨਾਂ ਨੇ ਹਮਲਾ ਨਹੀਂ ਕੀਤਾ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਸਾਰਿਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਜਾਂ ਉਮਰ ਕੈਦ ਸਜ਼ਾ ਹੋਣੀ ਚਾਹੀਦੀ ਹੈ। ਠੀਕ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਵੀ ਫਾਂਸੀ ਮੰਗਦੇ, ਇਨਸਾਫ ਚਾਹੀਦਾ ਸਾਨੂੰ ਬਸ।
ਪ੍ਰਸ਼ਾਸਨ ਦੇ ਨਾਲ ਕੋਈ ਕਾਰਵਾਈ ਕੀਤੀ ਗਈ ਹਾਲੇ ਤੱਕ? ਪ੍ਰਸ਼ਾਸਨ ਦੇ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪ੍ਰਸ਼ਾਸਨ?
ਹਾਂ, ਪੁਲਿਸ ਨੇ ਜੀ ਆਪਣੇ ਸਾਡਾ ਪੂਰਾ ਸਹਿਯੋਗ ਕੀਤਾ ਵਾ। ਜੋ ਬਣਦੀ ਕਾਰਵਾਈ ਆ, ਉਹਨਾਂ ਦੀ ਅਰੈਸਟ ਵੀ ਪਾਈ ਗਈ ਆ। ਪਹਿਲਾਂ ਕੱਲ ਉਹਦੀ ਪਾਈ ਸੀ ਆਪਣਾ ਗੋਲੂ ਦੀ, ਜਿਹੜਾ ਦੋਸ਼ੀ ਸੀ ਮੁੱਖ, ਉਹਦੀ ਪਾਈ। ਮੁੰਡਾ ਫਰਾਰ ਆ ਉਹਦਾ। ਬਾਕੀ ਉਹਦੀ ਜਿਹੜੀ ਪਤਨੀ ਆ ਤੇ ਲੜਕੀ ਆ, ਜਿਨ੍ਹਾਂ ਨੇ ਸਾਨੂੰ ਕਿਹਾ ਵੀ ਅਸੀਂ ਉਹ ਤੁਹਾਡਾ ਮੁੰਡਾ ਵੱਢ ਦਿੱਤਾ ਜੇ, ਉਹਨਾਂ ਦੇ ਜਿਹੜੀ ਆ FIR ਅੱਜ ਸ਼ਾਮ ਨੂੰ ਹੋਈ ਆ। ਉਹ ਸਾਡੇ ਮਤਲਬ ਇਸ ਕਹਿਣ ਦੇ ਮੁਤਾਬਕ ਵੀ ਸੰਸਕਾਰ ਨਹੀਂ ਕਰਨਾ ਕਿ ਜੋ ਜੋ ਬੰਦੇ ਸ਼ਾਮਲ ਨਹੀਂ ਕਰਦੇ, ਤਫਤੀਸ਼ ਬੰਦੇ ਲਿਆ ਕੇ ਤੇ ਉਹ ਵੀ ਉਹਨਾਂ ਨੇ ਐਡ ਕੀਤੀ।
ਤੁਸੀਂ ਮਹੱਲੇ ਦੇ ਹਰੇਕ ਇੱਕ ਇੱਕ ਬੰਦੇ ਕੋਲ ਜਾ ਕੇ ਪੁੱਛ ਸਕਦੇ ਹੋ ਸੀ ਕਿ ਵਿੱਕੀ ਦਾ ਨੇਚਰ ਕਿੱਦਾਂ ਸੀ।
ਹਾਂ, ਮਹੱਲੇ 'ਚ ਪਤਾ।
ਹਰ ਇੱਕ ਘਰ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਪਰਸਨ ਕੋ ਪੁੱਛੋ ਕਿ ਵਿੱਕੀ ਕਿੱਦਾਂ ਸੀ। ਵਿੱਕੀ ਇੱਕ ਸੀ ਸਿਰਫ ਸਮਾਜ ਸੇਵਾ ਦਾ ਬੰਦਾ ਸੀਗਾ।
ਹਰ ਇੱਕ ਮਹੱਲੇ, ਹਰ ਗਲੀ 'ਚ ਜਿੰਨੇ ਵੀ ਘਰ, ਤੁਸੀਂ ਇੱਕ ਇੱਕ ਘਰ ਦੇ ਜਾ ਕੇ ਪੁੱਛੋ ਜਾ ਕੇ ਕਿ ਵਿੱਕੀ ਕਿਸ ਤਰ੍ਹਾਂ ਦਾ ਸੀ। ਕਦੇ ਕਿਸੇ ਨਾਲ ਉਹਨੇ ਗਲਤ ਨਹੀਂ ਕੀਤਾ ਸੀ।
ਉਹਦੀਆਂ ਸਾਰੀਆਂ ਮਾਵਾਂ ਸੀ ਤੇ ਸਾਰੀਆਂ ਭੈਣਾਂ ਸੀ। ਮੈਂ ਸੁਣਿਆ ਸੀ ਕਿ ਮਾਂ ਇੱਕ ਹੁੰਦੀ ਹੈ, ਪਰ ਉਹਦੀ ਸਾਰੀ ਗਲੀ ਮਾਵਾਂ ਸੀਗੀ।
ਇੱਥੋਂ ਤੱਕ ਇਹਨਾਂ ਦੀ ਬੇਟੀ ਖੁਦ ਬਿਮਾਰ ਰਹੀ 2 ਮਹੀਨੇ ਤੋਂ। ਕਹਿੰਦੇ ਕਿ ਕੁਛ ਕਰਤਾ ਬੇਟੀ ਨੂੰ, ਕੁਛ ਕਰਤਾ। ਇਹਨਾਂ ਨੇ ਕਿਹਾ, ਵਿੱਕੀ, ਸਾਡੀ ਬੇਟੀ ਬਿਮਾਰ ਹੈ, ਕੁਛ ਓਪਰੀ ਚ ਕਹਿ ਤਾ ਤੇ ਤੂੰ ਸਾਨੂੰ ਕੋਈ ਸਿਆਣਾ ਦੱਸ ਤੇ ਅਸੀਂ ਉਸ ਕੋਲ ਲੈ ਕੇ ਜਾਏ। ਸਾਡੇ ਵੀਰੇ ਨੇ ਕਿਹਾ ਕਿ ਹਾਂ, ਮੇਰੇ ਕੋਲ ਹੈਗਾ। 2 ਮਹੀਨੇ ਉਹਨੂੰ ਮੰਦਰਾਂ 'ਚ ਲੈ ਕੇ ਘੁੰਮਦਾ ਰਿਹਾ, ਠੀਕ ਕਰਦਾ ਰਿਹਾ। ਐਂਡ ਤੇ ਆ ਕੇ ਇਹਨਾਂ ਨੇ ਕਾਲ ਕੀਤੀ ਕਿ ਘਰੇ ਆ, ਸਾਨੂੰ ਸੁਪਨਾ ਆਇਆ ਵੈਸ਼ਨੋ ਦੇਵੀ ਦਾ, ਆਪਾਂ ਫੇਰ ਵੈਸ਼ਨੋ ਦੇਵੀ ਜਾਣਾ। ਉਹ ਕਹਿੰਦੇ, ਚਲੋ ਮੈਂ ਆਨਾ। ਇਹਨਾਂ ਨੇ ਇਹੀ ਸਾਜ਼ਿਸ਼ ਰਚੀ, ਪਰ ਇਹਨਾਂ ਚਾਰਾਂ ਨੇ ਮਿਲ ਕੇ ਚੰਗੀ ਤਰ੍ਹਾਂ ਉਹਦਾ ਚੂਰਾ ਚੂਰ ਕੀਤਾ ਸਰੀਰ।
ਸੋ ਕੀ ਕਹਿਣਾ ਚਾਹੋਗੇ?
ਇਹਨਾਂ ਦੀ ਸਰ ਇਹਨਾਂ ਨੇ ਪਲਾਨ ਕਰਕੇ ਇਹਨਾਂ ਨੇ ਉਹਦੀ ਆਪਣਾ ਬਲੀ ਦਿੱਤੀ ਹੈ ਜੀ। ਸਰ, ਇਹਨਾਂ ਨੇ ਕਿਤੇ ਕਿਤੇ ਜਾਂਦੇ ਹੋਣਗੇ ਹੋਣੇ, ਇਹਨਾਂ ਨੇ ਹਵਨ ਵੀ ਕੀਤਾ, ਹਵਨ ਕਰਕੇ ਇਹਨੂੰ ਬੁਲਾਇਆ ਇਹਦੇ।
ਕੀ ਤੁਹਾਡਾ ਮੰਨਣਾ ਕਿ ਜਾਦੂ ਟੋਨੇ ਦਾ ਤੰਤਰ ਮੰਤਰ ਵਗੈਰਾ ਤੋਂ ਜੁੜਿਆ ਹੋਇਆ ਇਸ ਦੇ ਮਗਰ ਕੀ?
ਜਾਦੂ, ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹਨੂੰ 2 ਮਹੀਨੇ ਉਹਦੇ ਦੇਖੋ, ਉਹਨਾਂ ਦੀ ਕੁੜੀਆਂ ਨੂੰ 2 ਮਹੀਨੇ ਤੋਂ ਲੈ ਕੇ ਜਾ ਰਿਹਾ ਸੀ ਨਾ। ਦੇਖੋ, ਮੈਂ ਨਹੀਂ ਕਹਿੰਦੀ ਹੈ ਨਾ ਕੀ ਹੈ, ਕਿਉਂਕਿ ਉਹ ਇੱਕ ਡਰਾਈਵਰ ਸੀ, ਗੱਡੀ ਚਲਾ ਲੈਂਦਾ ਸੀ। ਜਿੰਨੇ ਉਹਨੂੰ ਆਵਾਜ਼ ਮਾਰੀ, ਉਹ ਗੱਡੀ ਤੇ ਚੱਲ ਜਾਂਦਾ ਸੀ, ਹਾਂ ਵੀਰ ਮੈਂ ਆ ਗਿਆ, ਹਾਂ ਮੈਂ ਕਿਉਂਕਿ ਪੈਸਿਆਂ ਦਾ ਉਹਨੂੰ ਕੋਈ ਲਾਲਚ ਨਹੀਂ ਸੀਗਾ, ਕਿਸੇ ਕੋਲ ਕੋਈ ਪੈਸਾ ਵੀ ਨਹੀਂ ਲੈਂਦਾ ਸੀ, ਸਮਾਜ ਸੇਵਾ ਕਰਦਾ ਸੀਗਾ।
ਉਹਨੂੰ ਕੀ ਪਤਾ ਸੀਗਾ ਕਿ ਤੇਰੇ ਨਾਲ ਹੀ ਸੰਤ ਰਸ਼ਨ ਡਿਆ ਜਾਣ ਡਿਆ, ਤੈਨੂੰ ਵੈਸ਼ਨੋ ਦੇਵੀ ਖੜ ਕੇ ਤੇਰੇ ਨਾਲ ਹੀ ਜਾਂ ਤਾਂ ਵੀ ਨਾ ਬੱਚੇ ਦੀ ਕੋਈ ਰੰਜਿਸ਼ ਹੈ, ਬੱਚਾ ਗਲੀ 'ਚ ਲੜਿਆ ਕਿਸੇ ਨਾਲ, ਕੋਈ ਮੁਹੱਲਾ ਕਵੇ ਨਹੀਂ ਜੀ ਵਿੱਕੀ ਬਹੁਤ ਗੰਦਾ ਸੀ, ਵਿੱਕੀ ਲੜਾਈ ਕਰਦਾ। ਵਿੱਕੀ ਤੇ ਕਿਸੇ ਨਾਲ ਬੋਲਦਾ ਹੀ ਨਹੀਂ ਸੀ ਉੱਚੀ ਆਵਾਜ਼ 'ਚ, ਨਾ ਕੋਈ ਸ਼ਰਾਬ ਦਾ ਐਬ, ਨਾ ਕੋਈ ਨਸ਼ੇ ਦਾ ਐਬ।
ਭਾਜੀ, ਤੁਹਾਨੂੰ ਲੱਗ ਰਿਹਾ ਕਿ ਇਹਦੇ ਮਗਰ ਜਾਦੂ ਟੋਨੇ ਦਾ ਕੁਝ ਜੁੜਿਆ ਹੋਇਆ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਬਲੀ ਦਿੱਤੀ ਗਈ?
ਇਹ ਸਰ ਉਹਦੇ ਜਿਹੜੇ ਆਪਣਾ ਲੜਕੀ ਬਿਮਾਰ ਕਰਕੇ ਉਹਦੇ ਜਿਹੜੇ ਪਿਤਾ ਜੀ ਹੈ ਨਾ ਲੜਕੀ ਦੇ, ਉਹ ਜਾਦੂ ਟੋਨਾ ਕਰ ਰਹੇ ਸੀ। ਠੀਕ ਹੈ ਜੀ, ਉਹ ਮੁਹੱਲੇ ਦੇ ਵਿੱਚ ਕਰ ਰਹੇ ਸੀ। ਕਦੀ ਉਹ ਨਿੰਬੂ ਕੱਟ ਕੇ ਸੁੱਟਦੇ ਸੀ ਗਰਾਊਂਡ ਦੇ ਵਿੱਚ, ਕਦੀ ਕੁਛ ਕਰਦੇ ਸੀ, ਕਦੀ ਕੁਛ ਕਰਦੇ ਸੀ ਜਾਦੂ ਟੋਨੇ ਤੇ। ਉਹਨਾਂ ਨੇ ਇਹ ਜਾਦੂ ਟੋਨਾ ਇਹਦੇ ਮੇਰੇ ਭਰਾ ਦੇ ਉੱਤੇ ਲੈ ਕੇ ਇਹਦੀ ਬਲੀ ਲੈ ਲਈ ਹੈ।
ਤੇ ਤੁਸੀਂ ਕਦੀ ਆਪਣੇ, ਜਦੋਂ ਇਹ ਘਟਨਾਵਾਂ ਵਾਪਰਦੀਆਂ ਸੀ, ਤੁਸੀਂ ਕਦੀ ਆਪਣੇ ਭਰਾ ਨੂੰ ਰੋਕਿਆ ਨਹੀਂ ਕਿ ਉਹ ਐਦਾਂ ਦੇ ਜਾਦੂ ਟੋਨੇ ਕਰਦੇ ਨੇ, ਤੂੰ ਉੱਥੇ ਨਾ ਜਾ?
ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਕਿ ਇਹ ਥੋੜੀ ਪਤਾ ਸੀ ਕਿ ਇਹਨਾਂ ਨੇ ਸਾਡੇ ਭਰਾ ਤੇ ਹੀ ਕਰਨਾ ਵਾ। ਸਾਡਾ ਭਰਾ ਤੇ ਉਹਨਾਂ ਦੀ ਸੇਵਾ ਕਰ ਰਿਹਾ ਸੀ। ਠੀਕ ਹੈ ਜੀ, ਜਿੱਦਾਂ
ਉਹਨੇ ਕਹੂਗਾ ਮੈਂ ਕਰਕੇ ਦਿਖਾਊਂਗਾ, ਮੈਂ ਕਿਸੇ ਚੀਜ਼ ਤੋਂ ਡਰਦਾ ਨਹੀਂ, ਮੈਂ ਇਹ ਕੰਮ ਕਰਕੇ ਦਿਖਾਊਂਗਾ। ਲੋਕ ਨਾ ਕਰ ਦੇਣਗੇ ਪਰ ਉਹ ਯੈਸ ਕਰਕੇ ਆਏਗੀ ਕਿ ਆਹ ਕੰਮ
ਕਦੀ ਆਪਣੇ ਭਰਾ ਨੂੰ ਰੋਕਿਆ ਨਹੀਂ ਕਿ ਉਹ ਜਾਦੂ ਟੋਨਾ ਕਰਦੇ ਨੇ ਸਮਥਿੰਗ, ਕਿ ਅਸੀਂ ਨਾ ਜਾਈਏ?
ਇਹ ਦੱਸਦਾ ਨਹੀਂ ਸੀ ਨਾ, ਇਹ ਸਾਨੂੰ ਇਹਨਾਂ ਨੇ ਦੱਸਿਆ ਨਹੀਂ ਕਿ ਜਾਦੂ ਟੋਨੇ। ਇਹ ਤੇ ਕੁਝ ਖੁਦ ਪੁਲਿਸ ਮੁਲਾਜ਼ਮ ਨੇ ਵੇਖਿਆ ਉੱਪਰ ਹਵਨ ਵਗੈਰਾ, ਬੋਰਡ ਵਗੈਰਾ, ਮਹੱਲੇ ਵਾਲੇ ਬੋਲੇ ਵੀ ਸੀ। ਇੱਕ ਦੋ ਵਾਰੀ ਮਹੱਲੇ ਵਾਲਿਆਂ ਨੇ ਵੇਖਿਆ ਨਿੰਬੂ ਕੱਟ ਕੇ ਸੁੱਟਦੇ ਨੇ, ਔਰ ਮਹੱਲੇ ਵਾਲਿਆਂ ਨੇ ਉਹਨੂੰ ਮਨਾ ਵੀ ਕੀਤਾ। ਪਰ ਸਾਡਾ ਭਰਾ ਇਦਾਂ ਦਾ ਹੀ, ਉਹ ਮਨਾ ਨਹੀਂ ਕਰਦਾ ਕਿ ਉਹ ਕਹੂਗਾ। ਮਹੱਲੇ ਵਾਲਿਆਂ ਨੇ ਕਿਹਾ ਵਿੱਕੀ ਤੂੰ ਛੱਡ ਪਰਾਂ, ਇਹ ਹੈ ਹੀ ਇਹੋ ਜਿਹੇ, ਤੂੰ ਇਹਨਾਂ ਦੀ ਸੇਵਾ ਨਾ ਕਰ, ਇਹਨਾਂ ਨੇ ਮਾਰ ਤੇਰੇ ਛਿੱਤਰ ਹੀ ਮਾਰਨੇ, ਤੈਨੂੰ ਧੋਖਾ ਮਿਲਣਾ ਕਿਸੇ ਦਿਨ। ਪਰ ਉਹੀ ਗੱਲ ਹੋਈ ਕਿ ਉਹਨੂੰ ਧੋਖਾ ਦਿੱਤਾ ਇਹਨਾਂ ਨੇ।
ਸੋ ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਕਤਲ ਹੁੰਦਾ, ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਹੁਣ ਬਿਆਨ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ, ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਦੇ ਵੱਲੋਂ ਸਾਡੇ ਮੁੰਡੇ ਦੀ ਬਲੀ ਦਿੱਤੀ ਗਈ ਤੇ ਧੀਆਂ ਵੱਲੋਂ, ਜੋ ਕਿ ਉਸ ਦੀਆਂ ਭੈਣਾਂ ਸਨ, ਉਹਨਾਂ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇਨਸਾਫ ਮਿਲਣਾ ਚਾਹੀਦਾ ਹੈ। ਜੋ ਵੀ ਵਿਕਾਸਦੀਪ ਮੈਂ ਤਾਂ ਮੁੰਡੇ ਦਾ ਜੀਜਾ।
ਮੇਰੇ ਜੀਜਾ ਜੀ ਹੈ।
ਜੋ ਵੀ ਤੁਹਾਡੇ ਸਾਹਮਣੇ ਜੇ ਦੱਸਤਾ ਉਹਨਾਂ ਨੇ ਜੋ ਕਾਰਵਾਈ ਹੋਈ ਹੈ, ਅਸੀਂ ਤੇ ਚਾਹੁੰਦੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਸਾਨੂੰ ਇਹੋ ਹੀ ਚਾਹੀਦਾ, ਜੋ ਕਾਰਵਾਈ ਬਣਦੀ ਕਰੇ।
ਦਿਨ ਦਿਹਾੜੇ ਕਤਲ ਕਰਨਾ
ਇਹ ਦੇਖੋ ਜੀ, ਇਹ ਹੈ ਤੇ ਨਜਾਇਜ਼ ਹੀ ਹੈ ਨਾ, ਤੇ ਸਰਕਾਰਾਂ ਨੂੰ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ।
39 ਸਾਲ।
39 ਸਾਲ ਉਮਰ।
ਹਾਂਜੀ।
ਇੱਕ ਕੁੜੀ ਹੈ ਜੀ।
ਇੱਕ ਕੁੜੀ ਆ ਉਹਦੀ।
ਭਾਈ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਜੀ?
ਹਾਂਜੀ।
ਸਜ਼ਾ
ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ।
ਕਾਨੂੰਨ ਦੀ ਜੋ
ਜੇ ਕਾਨੂੰਨ
ਫਾਂਸੀ ਚਾਹੀਦੀ, ਫਾਂਸੀ, ਫਾਂਸੀ ਚਾਹੀਦੀ ਇਹਨਾਂ ਨੂੰ, ਪਿਓ ਪੁੱਤਰਾਂ ਦੋਨਾਂ ਨੂੰ। ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਅੱਗ ਬਣ ਗਏ ਤੇ।
ਹੋਇਆ ਕੀ ਹੈ? ਕੌਣ ਤੁਹਾਡੇ ਕੀ ਲੱਗਦੇ, ਕੀ ਗੱਲ?
ਮੈਂ ਉਹਦੀ ਚਾਚੀ ਹਾਂ ਜੀ, ਸਾਡਾ ਪੁੱਤਰ ਹੈ।
ਕੀ ਨਾਮ ਹੈ?
ਉਮਰ 30 32 ਸਾਲ ਦੀ ਸਾਰੀ, ਵਿੱਕੀ ਨਾਮ ਜੇ ਉਹਦਾ। ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫੇਰ ਸਾਨੂੰ ਠੰਡ ਪਏਗੀ।
ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਜੀ?
ਇਹ ਸਲਾਮਾਬਾਦ, ਨੀਵੀਂ ਆਬਾਦੀ, ਕਿਸ਼ਨਕੋਟ, 6 ਨੰਬਰ ਗਲੀ।
ਇਹ ਕੌਣ ਗੁਆਂਢੀ ਹੈ? ਗੁਆਂਢੀ ਹੈ ਸਾਡੇ, ਕੁਛ ਗੁਆਂਢੀਆਂ ਵੱਲੋਂ ਹੋਇਆ ਕਤਲ।
ਕਿੰਨੇ ਕੁ ਵਜੇ ਟਾਈਮ ਸੀ ਜਦੋਂ?
ਇਹ 3:30 ਵਜੇ ਦਾ ਟਾਈਮ ਹੈ ਜੀ।
ਵਜ੍ਹਾ ਕੀ?
ਵਜ੍ਹਾ ਇਹੋ ਹੀ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ। ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਗੇਟ ਬੰਦ ਕਰਕੇ ਵੱਢਿਆ। 4 ਦਿਨ ਇਹਨਾਂ ਨੂੰ ਕਾਰ ਦੇ ਵਿੱਚ ਲੈ ਕੇ ਜਾਂਦਾ ਰਿਹਾ। ਕੀ ਪਤਾ ਪੈਸੇ ਮੰਗਣ ਆਇਆ ਕਿ ਕੀ ਲੈਣ ਆਇਆ। ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਿਰਪਾਨਾਂ ਚਲਾਈਆਂ, ਮੁੰਡੇ ਦੇ ਟੋਟੇ ਕਰ ਦਿੱਤੇ। ਸਾਡੇ ਘਰ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀਗਾ, ਉਹਨਾਂ ਨੇ ਚੀਕਾਂ ਮਾਰੀਆਂ ਪਰ ਆਵਾਜ਼ਾਂ ਨਹੀਂ ਆਈਆਂ। ਡੀਜਿਆਂ ਦੇ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੁੱਕ ਦਿੱਤਾ ਵਾ।
ਕੌਣ ਹੈ ਮੁੰਡੇ, ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਪਿਓ ਦਾ ਨਾਂ
ਉਹਦੇ ਮੁੰਡੇ ਦਾ ਨਾਂ ਹੈ ਭਾਵਿਕਾ, ਮੁੰਡੇ ਦਾ ਨਾਂ ਭਾਵਿਕਾ, ਪਿਓ ਦਾ ਨਾਂ ਗੋਲੂ।
ਉਹਨਾਂ ਨੂੰ ਮਾਰ ਟੁੱਕ ਕੇ ਮੁੰਡੇ ਨੂੰ ਦੋਨਾਂ ਨੇ, ਉਹਦੀ ਮਾਂ ਨੇ, ਜਿਹੜਾ ਪਿਓ ਦਾ ਮਾਂ ਨੇ, ਉਹਦੀ ਪੋਤਰੀ ਨੇ ਕੀ ਇਲਜ਼ਾਮ ਲਗਾਇਆ, ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਵਿੱਚ ਉਹਦੀ ਵਾਈਫ।
ਉਹ ਜਦੋਂ ਤੁਹਾਨੂੰ 2 ਮਹੀਨੇ ਕਾਰਾਂ 'ਚ ਲੈ ਕੇ ਜਾਂਦਾ ਸੀ, ਉਦੋਂ ਤੁਸੀਂ ਆਪ ਉਹਦੇ
ਇਹ ਬਾਹਰ ਗਿਆ ਸੀ ਪਹਿਲੇ?
ਹਾਂਜੀ, ਤੇ ਮੈਂ
ਬਾਹਰ ਗਿਆ, ਇਹਨਾਂ ਨੂੰ 4 ਦਿਨ ਲੈ ਕੇ ਗਿਆ ਵਾ।
ਅੱਛਾ, ਇਹਨਾਂ ਨੂੰ ਦੇ ਨਾਲ ਹੀ ਗਿਆ?
ਹਾਂਜੀ, ਇਹਨਾਂ ਦੇ ਨਾਲ ਗਿਆ ਸੀ।
ਲੈ ਕੇ ਗਿਆ, ਇਹਨਾਂ ਦੇ ਨਾਲ ਹੀ ਗਿਆ।
ਕਿਹੜੀ ਜਗ੍ਹਾ ਤੇ ਗਿਆ ਸੀ?
ਵੈਸ਼ਨੋ ਦੇਵੀ ਫਿਰ ਕੇ ਆਏ, 4 ਦਿਨ ਨਾਲ ਲੈ ਕੇ ਆਇਆ।
ਅੱਛਾ,
ਹੁਣ ਵੱਢ ਟੁੱਕ ਕੇ ਕੀ ਕਹਿੰਦੇ ਪਏ ਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਇਹ ਕਿੱਥੇ ਇਹਨੂੰ ਮਾਰਿਆ ਗਿਆ?
ਹੈਂ?
ਘਰ ਦੇ ਆਪਣੇ ਅੰਦਰ ਜਾਂ ਬਾਹਰ?
ਘਰ ਦੇ ਆਪਣੇ ਕੋਠੇ ਦੇ ਉੱਤੇ ਕਿਰਪਾਨਾਂ ਚਲਾਈਆਂ।
ਘਰ ਦੇ ਅੰਦਰ ਵਾੜ ਕੇ ਮਾਰਿਆ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਮੰਗ ਇਹੋ ਕਰਨੀ ਭਾਜੀ, ਮੈਂ ਉਹਦੇ ਭਰਾ ਦਾ ਕਤਲ ਕਰਨਾ ਮੈਂ।
ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦਵੋ, ਉਹਦੇ ਟੱਬਰ ਨੂੰ ਅੰਦਰ ਦਵੋ।
ਵੇਖੋ ਜੀ, ਇਹ ਨੀਵੀਂ ਆਬਾਦੀ ਕਿਸ਼ਨਕੋਟ ਥਾਣਾ ਇਸਲਾਮਾਬਾਦ ਦਾ ਇਲਾਕਾ ਵਾ। ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ। ਮੈਂ ਮੌਕੇ ਤੇ ਪਹੁੰਚਿਆ ਵਾਂ। ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੌਣ ਹੈ ਮੁੰਡੇ ਆਪਣਾ ਸਰ? ਕੌਣ ਹੈ ਮੁੰਡੇ ਜਿਹੜੇ ਮਾਰ ਕੇ ਗਏ? ਕੀ ਮਾਰ ਕੇ ਗਏ ਨੇ ਉਹਨੂੰ?
ਦੇਖੋ, ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਰਿਆ ਕੀ ਉਰੇ? ਜਿਹੜੀ ਮੌਤ ਹੋ ਗਈ ਮੁੰਡੇ ਦੀ, ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ 38 ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ ਜਾਣਗੇ।
ਸਰ, ਪਤਾ ਲੱਗ ਸਕਿਆ ਕਿਸ ਹਥਿਆਰ ਨਾਲ ਵਾਰ ਹੋਇਆ, ਗੋਲੀ ਚੱਲੀ ਹੈ ਜਾਂ ਕਿਸੇ ਤੇਜ਼ਧਾਰ ਹਥਿਆਰ?
ਨਹੀਂ, ਕੋਈ ਗੋਲੀ ਨਹੀਂ ਚੱਲੀ। ਤੇਜ਼ਧਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ। ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਹੈ।
ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਤੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ।